California ਦੇ ਫਰਿਜ਼ਨੋ ਨਿਵਾਸੀ Gurbax Sidhu ਨੇ ਇੱਕ ਵਾਰ ਫਿਰ ਤੋਂ ਇੱਕ ਵੱਡਾ ਮਾਰਕਾ ਮਾਰਿਆ ਹੈ। ਉਹਨਾਂ ਨੂੰ ਬਜ਼ੁਰਗਾਂ ਦੇ ਵਿੱਚ ਖੇਡਾਂ ਦੇ ਵਿੱਚ ਹਿੱਸਾ ਲੈਣ ਦੇ ਤੌਰ ਤੇ, ਖਿਡਾਰੀ ਦੇ ਤੌਰ ਤੇ ਜਾਣਿਆ ਜਾਂਦਾ ਹੈ ਤੇ ਉਹ ਹਮੇਸ਼ਾ ਆਏ ਵਾਰੀ ਜਦੋਂ ਉਹਨਾਂ ਨੂੰ ਮੌਕਾ ਮਿਲਦਾ ਕਿਤੇ ਵੀ ਖੇਡਣ ਦਾ, ਆਪਣੀ ਪ੍ਰਤਿਭਾ ਦਾ ਜਿਹੜਾ ਪ੍ਰਦਰਸ਼ਨ ਕਰਨ ਦਾ, ਤਾਂ ਉਹਨਾਂ ਨੇ ਹਮੇਸ਼ਾ ਆਪਣੀ ਜਿਹੜੀ ਮਿਹਨਤ ਆ ਉਹਦਾ ਲੋਹਾ ਮਨਵਾਇਆ। ਇੱਕ ਵਾਰ ਫਿਰ ਤੋਂ ਉਹਨਾਂ ਨੇ ਗੋਲਡ ਮੈਡਲ ਜਿਹੜਾ ਉਹ ਜਿੱਤਿਆ। ਦੱਸਿਆ ਜਾ ਰਿਹਾ ਕਿ ਉਹਨਾਂ ਤੋਂ ਮਿਲੀ ਜਿਹੜੀ ਜਾਣਕਾਰੀ ਦੇ ਮੁਤਾਬਕ ਇਹ ਹੰਟਸਵਿਲ ਦੇ ਵਿੱਚ ਇਹ ਜਿਹੜੀਆਂ ਗੇਮਸ ਹੋਈਆਂ ਸਨ ਤੇ ਇਹਨਾਂ ਗੇਮਾਂ ਦੇ ਵਿੱਚ, ਇਹਨਾਂ ਖੇਡਾਂ ਦੇ ਵਿੱਚ 1200 ਦੇ ਕਰੀਬ ਖਿਡਾਰੀਆਂ ਨੇ ਹਿੱਸਾ ਲਿਆ ਸੀ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵੂਮਨ ਐਥਲੀਟ ਵੀ ਸਨ ਤੇ ਇਹਨਾਂ ਨੇ ਇਸ ਮੁਕਾਬਲੇ ਦੇ ਵਿੱਚ ਆਪਣੀ ਜਿਹੜੀ ਪ੍ਰਤਿਭਾ ਉਹਦਾ ਲੋਹਾ ਮਨਵਾਉਂਦਿਆਂ ਖੇਡਾਂ ਦੇ ਵਿੱਚ ਜਿਹੜੀ ਆ ਉਹ ਚੰਗੀ ਉਪਲਬਧੀ ਜਿਹੜੀ ਆ ਉਹ ਹਾਸਲ ਕੀਤੀ ਹੈ। ਖਬਰਾਂ ਦੇ ਮੁਤਾਬਕ ਪਤਾ ਲੱਗਿਆ ਕਿ Gurbax Sidhu ਦੇ ਨਾਲ ਜਿਹੜੇ ਹੋਰ ਹਿੱਸਾ ਲੈਣ ਵਾਲੇ ਖਿਡਾਰੀ ਸਨ, ਉਹਨਾਂ ਨੇ ਵੀ ਇਸ ਖੇਡਾਂ ਦੇ ਵਿੱਚ ਆਪਣਾ ਜ਼ੋਰ ਲਾਇਆ, ਪਰ ਉਹਨਾਂ ਦੇ ਦੱਸਣ ਦੇ ਮੁਤਾਬਕ ਇਹ ਜਿਹੜੀ ਮੀਟ ਸੀਗੀ USA&TF meet ਸੀਗੀ, ਇਹਦੇ ਵਿੱਚ ਹੈਮਰ ਥਰੋ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਗੋਲਡ ਮੈਡਲ ਜਿੱਤਿਆ ਤੇ ਉਹਨਾਂ ਨੇ ਜਿਹੜੀ ਦੂਰੀ ਤੈਅ ਕੀਤੀ ਹੈ ਹੈਮਰ ਥਰੋ ਦੇ ਡਿਸਟੈਂਸ ਦੇ ਵਿੱਚ 42.42 ਮੀਟਰ। ਸੋ ਉਹਨਾਂ ਨੇ ਨਾਲ 1100 ਜਿਹੜੇ 95 ਖਿਡਾਰੀ ਹੋਰ ਵੀ ਖੇਡੇ ਸਨ ਤੇ ਉਹਨਾਂ ਦੇ ਦੱਸਣ ਦੇ ਮੁਤਾਬਕ ਇਹਨਾਂ ਖੇਡਾਂ ਦੇ ਵਿੱਚ ਹੀ ਸੁਖਨੈਣ ਸਿੰਘ ਜਿਹੜਾ ਉਹਨੇ ਕੰਪੀਟ ਕੀਤਾ ਸੀਗਾ ਤੇ ਉਹਨਾਂ ਨੇ ਪੰਜਵਾਂ ਸਥਾਨ ਹਾਸਲ ਕੀਤਾ ਟ੍ਰਿਪਲ ਜੰਪ ਦੇ ਮਾਮਲੇ ਦੇ ਵਿੱਚ। ਇਹ ਖੇਡਾਂ ਮਿਲਟਨ ਫਰੈਂਕ ਸਟੇਡੀਅਮ ਹੰਟਸਵਿਲ ਦੇ ਵਿੱਚ ਹੋਈਆਂ ਸਨ, ਜਿਨ੍ਹਾਂ ਦੇ ਵਿੱਚ ਇੱਕ ਵਾਰ ਫਿਰ ਤੋਂ Gurbax Sidhu ਜੀ ਨੇ ਵੱਡਾ ਮਾਰਕਾ ਮਾਰਿਆ।